ਗੁਰੂ ਪਿਆਰਿਓ, ਮੇਰੇ ਕਲਗੀਧਰ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਦਾਂ ਜੰਗਾਂ ਲੜੀਆਂ ਨੇ ਔਰ ਚੌਦਾਂ ਦੀਆਂ ਚੌਦਾਂ ਜੰਗਾਂ ਸੀ ਜਿਹੜੀਆਂ ਉਹ ਜ਼ੁਲਮ ਦੇ ਖਿਲਾਫ ਸੀ, ਅੱਤਿਆਚਾਰ ਦੇ ਖਿਲਾਫ ਸੀ। ਜਿਹੜੇ ਲੋਕ ਸਦੀਆਂ ਤੋਂ ਲਤਾੜੇ ਗਏ, ਦੁਰਕਾਰੇ ਗਏ, ਤਿਰਸਕਾਰੇ ਗਏ ਸਨ, ਉਹਨਾਂ ਨੂੰ ਬਰਾਬਰ ਕਰਨ ਦੇ ਲਈ ਸਤਿਗੁਰਾਂ ਨੇ ਉਹ ਜੰਗਾਂ ਲੜੀਆਂ। ਤੁਸੀਂ ਸਾਰਾ ਇਤਿਹਾਸ ਪੜ੍ਹ ਕੇ ਵੇਖ ਲਓ, ਜਰ ਜੋਰੂ ਜਾਂ ਜ਼ਮੀਨ ਕਰਕੇ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਲੜੇ, ਸਤਿਗੁਰ ਸੱਚੇ ਪਾਤਸ਼ਾਹ ਜੀ ਬਰਾਬਰਤਾ ਲਈ ਲੜੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਲੜਾਈ ਹੀ ਇਸ ਕਰਕੇ ਸੀ ਕਿ ਉਹ ਚਾਹੁੰਦੇ ਸੀ, ਭਾਵੇਂ ਉਹ ਬਾਈ ਧਾਰ ਦੇ ਪਹਾੜੀ ਰਾਜੇ ਸੀ, ਭਾਵੇਂ ਉਹ ਮੁਗਲ ਸੀ, ਉਹ ਇਹੋ ਚਾਹੁੰਦੇ ਸੀ ਕਿ ਇਹਨਾਂ ਨੂੰ ਅਸੀਂ ਗੁਲਾਮ ਬਣਾ ਕੇ ਰੱਖਾਂਗੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੈਂ ਇਹਨਾਂ ਨੂੰ ਗੁਲਾਮ ਨਹੀਂ ਬਣਨ ਦਿਆਂਗਾ, ਇਹਨਾਂ ਨੂੰ ਮੈਂ ਰਾਜੇ ਬਣਾ ਦਿਆਂਗਾ, ਬਾਦਸ਼ਾਹ ਬਣਾ ਦਿਆਂਗਾ ਇਹਨਾਂ ਨੂੰ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਬਾਦਸ਼ਾਹ ਬਣਾਇਆ, ਰਾਜੇ ਮਹਾਰਾਜੇ ਬਣਾਇਆ। ਅਸੀਂ ਉਹ ਲੋਕ ਜਿਹੜੇ ਜੂਠ ਖਾਂਦੇ ਹੁੰਦੇ ਸੀ, ਅਸੀਂ ਉਹ ਲੋਕ ਜਿਹੜੇ ਮੁਰਦਿਆਂ ਦੇ ਕੱਫਣ ਪਾ ਕੇ ਗੁਜ਼ਾਰੇ ਕਰਦੇ ਹੁੰਦੇ ਸੀ, ਅਸੀਂ ਉਹ ਲੋਕ ਜਿਹੜੇ ਕਾਫੀ ਦੂਰ ਖੜਾ ਦਿੱਤੇ ਜਾਂਦੇ ਸਨ ਕਿਉਂਕਿ ਸਾਡਾ ਪਰਛਾਵਾਂ ਵੀ ਉੱਚ ਜਾਤੀਆਂ ਤੇ ਨਾ ਪੈ ਸਕੇ, ਪਿੱਟੇ ਜਾਂਦੇ ਸਾਂ, ਸਾਨੂੰ ਸਤਿਗੁਰਾਂ ਨੇ ਗਲ ਨਾਲ ਲਾਇਆ। ਅਸੀਂ ਉਹ ਲੋਕ ਜਿਹੜੇ ਕਦੇ ਖੋਤਿਆਂ ਤੇ ਨਹੀਂ ਸੀ ਬੈਠ ਸਕਦੇ, ਸਾਨੂੰ ਸਤਿਗੁਰਾਂ ਨੇ ਹਾਥੀ ਘੋੜਿਆਂ ਤੇ ਬਿਠਾਇਆ। ਤੇ ਅਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਵਿਸਾਖੀ ਵਾਲੇ ਦਿਨ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਦੀ ਉਹ ਵਿਸਾਖੀ, ਭਾਵੇਂ ਕਿ ਉਸ ਸਮੇਂ ਤੀਹ ਮਾਰਚ ਬਣਦੀ ਸੀ, ਉਸ ਦਿਨ ਸਤਿਗੁਰਾਂ ਨੇ ਸਾਡੀ ਤਕਦੀਰ ਬਦਲ ਕੇ ਰੱਖ ਦਿੱਤੀ, ਜੀਵਨ ਹੀ ਬਦਲ ਦਿੱਤਾ। ਉਹ ਜਿਹੜਾ ਨਰਕ ਦਾ ਜੀਵਨ ਬਤੀਤ ਕਰ ਰਹੇ ਸਾਂ ਅਸੀਂ, ਸਤਿਗੁਰਾਂ ਨੇ ਨਰਕ ਦੇ ਵਿੱਚੋਂ ਕੱਢ ਕੇ ਸਵਰਗ ਦੇ ਵਿੱਚ ਬਿਠਾ ਦਿੱਤਾ। ਮੁਰਦਿਆਂ ਦੇ ਕੱਫਣ ਪਾਉਣ ਵਾਲਿਆਂ ਨੂੰ ਚਿੱਟੇ ਨੀਲੇ ਬਾਣੇ ਪਹਿਨਾ ਦਿੱਤੇ। ਜਿਹੜੇ ਸਿਰ ਦੇ ਉਸੇ ਉੱਤੇ ਅਸੀਂ ਗੰਦਗੀ ਚੁੱਕਦੇ ਸੀ, ਸਤਿਗੁਰਾਂ ਨੇ ਸੋਹਣੀਆਂ ਦਸਤਾਰਾਂ ਸਜਾ ਦਿੱਤੀਆਂ, ਕਲਗੀਆਂ ਲਵਾ ਦਿੱਤੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਤੇ ਉਹ ਪਰਉਪਕਾਰ ਕੀਤਾ ਜਿਹੜਾ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ, ਭੁਲਾ ਨਹੀਂ ਸਕਦੇ। ਪਰ ਖਿਮਾ ਕਰਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਕਰਕੇ ਜੰਗਾਂ ਲੜੀਆਂ, ਅਸੀਂ ਭੁੱਲ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਕਰਕੇ ਆਪਣਾ ਪਰਿਵਾਰ ਸ਼ਹੀਦ ਕਰਾਇਆ, ਅਸੀਂ ਭੁੱਲ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਕਰਕੇ ਆਪਣਾ ਆਪ ਵੀ ਕੁਰਬਾਨ ਕਰ ਗਏ, ਪਰ ਅਸੀਂ ਭੁੱਲ ਗਏ। ਇਹ ਭੁੱਲਣ ਦਾ ਸਭ ਤੋਂ ਵੱਡਾ ਕਾਰਨ ਹੀ ਇਹ ਹੈ ਕਿ ਅਸੀਂ ਆਪਣੇ ਧੁਰੇ ਨਾਲੋਂ, ਆਪਣੇ ਇਤਿਹਾਸ ਨਾਲੋਂ, ਆਪਣੇ ਸਤਿਗੁਰਾਂ ਨਾਲੋਂ, ਸਤਿਗੁਰਾਂ ਦੀ ਬਾਣੀ ਨਾਲੋਂ ਟੁੱਟ ਚੁੱਕੇ ਹਾਂ। ਯਾਦ ਰੱਖੋ, ਜਿਹੜਾ ਆਪਣੇ ਧੁਰੇ ਨਾਲੋਂ ਟੁੱਟ ਜਾਂਦਾ ਨਾ, ਉਹ ਇੱਕ ਦਿਨ ਖਤਮ ਹੋ ਜਾਂਦਾ ਹੈ। ਸੋ ਬੇਨਤੀ ਹੈ ਭਾਈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰ ਨਾਲ ਜੁੜੋ, ਸਤਿਗੁਰਾਂ ਦੇ ਲੜ ਨਾਲ ਲੱਗੋ। ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ ਹੁੰਦੇ ਤਾਂ ਇਹ ਦੇਸ਼ ਕੁਝ ਹੋਰ ਹੀ ਹੋਣਾ ਸੀ। ਨਾ ਬਾਤ ਕਹੂੰ ਅਬ ਕੀ, ਨਾ ਬਾਤ ਕਹੂੰ ਤਬ ਕੀ, ਜਿਹੜਾ ਸਮਾਂ ਬੀਤ ਗਿਆ। ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ, ਸੁੰਨਤ ਹੋਤੀ ਸਭ ਕੀ। ਜਿਹੜੇ ਰਾਹ ਤੇ ਔਰੰਗਜ਼ੇਬ ਤੁਰਿਆ ਸੀ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨੂੰ ਨਾ ਟੱਕਰਦੇ ਤਾਂ ਉਹਨੇ ਇੱਥੇ ਅੱਲਾਹੂ ਅੱਲਾਹੂ ਦੇ ਨਾਅਰੇ ਲਗਵਾ ਦੇਣੇ ਸੀ। ਕੋਈ ਧਰਮ ਜ਼ਬਰਦਸਤੀ ਨਹੀਂ ਕਰਨ ਨੂੰ ਕਹਿੰਦਾ, ਪਰ ਔਰੰਗਜ਼ੇਬ ਪਵਿੱਤਰ ਕੁਰਾਨ ਸ਼ਰੀਫ ਤੋਂ ਉਲਟ ਚੱਲਦਾ ਸੀ। ਭਾਵੇਂ ਕਿ ਇਹ ਵੀ ਇਤਿਹਾਸ ਵਿੱਚ ਮਿਲਦਾ ਕਿ ਉਹ ਹੱਥ ਨਾਲ ਖੁਦ ਲਿਖਦਾ ਹੁੰਦਾ ਸੀ ਪਵਿੱਤਰ ਕੁਰਾਨ ਸ਼ਰੀਫ, ਫੇਰ ਜਾ ਕੇ ਰੋਟੀ ਖਾਂਦਾ ਹੁੰਦਾ ਸੀ, ਪਰ ਯਾਦ ਰੱਖੋ ਉਹ ਪਵਿੱਤਰ ਕੁਰਾਨ ਸ਼ਰੀਫ ਦੇ ਮੁਤਾਬਕ ਨਹੀਂ ਸੀ ਚੱਲਦਾ। ਤਾਂਹੀਓ ਤਾਂ ਉਹ ਮੁਗਲਾਂ ਦਾ ਬਾਦਸ਼ਾਹ ਸੀ, ਉਹ ਮੁਗਲਾਂ ਦਾ ਬਾਦਸ਼ਾਹ ਜਿਨ੍ਹਾਂ ਨੇ ਜ਼ੁਲਮ ਦਾ ਅੱਤ ਹੀ ਕਰ ਚੁੱਕੇ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਲਮ ਦੇ ਨਾਲ ਉਹ ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਮਾਰ ਦਿੱਤਾ। ਨਾ ਹੀ ਪਿਆਰ ਨਾਲ, ਨਾ ਹੀ ਹੰਕਾਰ ਨਾਲ, ਪਿੱਠ ਪਿੱਛੇ ਕੀਤਾ ਨਾ ਹੀ ਕੀਤਾ ਤਲਵਾਰ ਨਾਲ। ਸਿਰ ਉੱਤੇ ਭੂਤ ਸੀ ਜੋ ਇਸਲਾਮ ਦਾ, ਪਲਾਂ 'ਚ ਉਤਾਰਤਾ ਗੋਬਿੰਦ ਸਿੰਘ ਨੇ। ਉਹ ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਕਲਮ ਨਾਲ ਮਾਰਤਾ ਗੋਬਿੰਦ ਸਿੰਘ ਨੇ, ਕਲਮ ਨਾਲ ਮਾਰਤਾ ਗੋਬਿੰਦ ਸਿੰਘ ਨੇ। ਸਾਡਾ ਬਾਪੂ ਜਿਹਦੀ ਕਲਮ ਦੇ ਵਿੱਚ ਇੰਨੀ ਤਾਕਤ ਹੈ, ਅੰਦਾਜ਼ਾ ਲਾ ਕੇ ਵੇਖੋ ਉਹਦੀ ਸ਼ਮਸ਼ੀਰ ਵਿੱਚ ਕਿੰਨੀ ਤਾਕਤ ਹੋਵੇਗੀ, ਜਿਸ ਦੀ ਕਲਮ ਨੇ ਹੀ ਉਹ ਮੁਗਲਾਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਮਾਰ ਦਿੱਤਾ। ਤੇ ਉਹ ਜਦੋਂ ਉਹਦੀ ਸ਼ਮਸ਼ੀਰ ਚੱਲਦੀ ਹੋਏਗੀ, ਬਾਈ ਤਾਰ ਦੇ ਹਿੰਦੂ ਪਹਾੜੀ ਰਾਜੇ ਨੂੰ ਭਾਜੜਾਂ ਪਾ ਦਿੱਤੀਆਂ ਸੀ ਸਤਿਗੁਰਾਂ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀ ਬਖਸ਼ਿਸ਼ ਕੀਤੀ, ਸਾਡੇ ਵਿੱਚੋਂ ਬਾਬਾ ਦੀਪ ਸਿੰਘ ਪੈਦਾ ਕਰ ਦਿੱਤਾ। ਭਾਈ ਦੀਪਾ ਸੀ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਗਿਆ ਸੀ, ਜਥੇਦਾਰ ਬਾਬਾ ਦੀਪ ਸਿੰਘ ਬਣਾ ਦਿੱਤਾ। ਭਾਈ ਜੈਤਾ ਸੀ, ਐਸੀ ਬਖਸ਼ਿਸ਼ ਹੋਈ ਬਾਬਾ ਜੀਵਨ ਸਿੰਘ। ਉਹ ਭਾਈ ਜੈਤਾ ਜਿਹੜਾ ਦਿੱਲੀ ਤੋਂ ਚਾਂਦਨੀ ਚੌਂਕ ਤੋਂ ਆਪਣੇ ਬਾਪੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੀਸ ਚੁੱਕ ਕੇ ਲੈ ਕੇ ਆਇਆ ਸੀ। ਬਾਬਾ ਸੰਗਤ ਸਿੰਘ ਵਰਗੇ, ਬਾਬਾ ਬਚਿੱਤਰ ਸਿੰਘ ਵਰਗੇ, ਭਾਈ ਮਨੀ ਸਿੰਘ ਵਰਗੇ ਉਹ ਬੱਬਰ ਸ਼ੇਰ, ਉਹ ਯੋਧੇ ਕਲਗੀਧਰ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੈਦਾ ਕਰ ਦਿੱਤੇ। ਤੇ ਯਾਦ ਰੱਖੋ, ਅਸੀਂ ਕਿਉਂ ਨਹੀਂ ਆ ਉਹਨਾਂ ਵਰਗੇ ਬਣ ਸਕੇ? ਕਿਉਂਕਿ ਅਸੀਂ ਆਪਣੇ ਧੁਰੇ ਨਾਲੋਂ ਟੁੱਟੇ ਹੋਏ ਹਾਂ। ਨਹੀਂ ਤਾਂ ਸਤਿਗੁਰ ਕੀ ਬਾਣੀ ਸਤ ਸਰੂਪ ਹੈ, gurbani ਬਣੀਏ, ਸਤਿਗੁਰ ਤਾਂ ਸਾਨੂੰ ਆਪਣੇ ਵਰਗਾ ਬਣਾਉਣਾ ਚਾਹੁੰਦੇ ਨੇ। ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਨਾ, ਕਿ ਦੂਜੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਭਾਈ ਲਹਿਣਾ ਸਨ, ਗੁਰੂ ਬਣਾ ਦਿੱਤਾ ਸਤਿਗੁਰਾਂ ਨੇ। ਨਦਰੀ ਐਸੀ ਹੋਈ, ਨਦਰੀ ਐਸੀ ਸਵੱਲੀ ਹੋਈ ਸਤਿਗੁਰਾਂ ਦੀ, ਇੱਕ ਲਹਿਣੇ ਤੋਂ ਗੁਰੂ ਅੰਗਦ, ਉਹ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਕਿਸੇ ਅੱਗੇ ਨਹੀਂ ਝੁਕੇ, ਭਾਈ ਲਹਿਣੇ ਨੂੰ ਗੁਰੂ ਅੰਗਦ ਬਣਾ ਕੇ ਉਹਨਾਂ ਦੇ ਅੱਗੇ ਝੁਕ ਕੇ ਨਮਸਕਾਰ ਕੀਤੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸੇ ਅੱਗੇ ਨਹੀਂ ਝੁਕੇ, ਪੂਰਾ ਜ਼ੋਰ ਲਗਾ ਲਿਆ ਸੀ ਮੁਗਲ ਸਲਤਨਤ ਨੇ, ਪੂਰਾ ਜ਼ੋਰ ਲਗਾ ਲਿਆ ਸੀ ਬਾਈ ਤਾਰ ਦੇ ਪਹਾੜੀ ਰਾਜਿਆਂ ਨੇ, ਸਤਿਗੁਰ ਝੁਕੇ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਿੰਨਾ ਅੱਗੇ ਝੁਕੇ ਨੇ? ਸਿਰਫ ਤੇ ਸਿਰਫ sri guru granth sahib ਮਹਾਰਾਜ ਜੀ ਦੇ ਅੱਗੇ। ਤੇ ਸਾਨੂੰ ਆਖਿਆ, ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੁਹਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਨੇ, ਇਹਨਾਂ ਨੂੰ ਅੱਜ ਤੋਂ ਬਾਅਦ ਗੁਰੂ ਮੰਨਿਓ। ਤੇ ਮੈਂ ਤੁਹਾਨੂੰ ਇਹੋ ਬੇਨਤੀ ਕਰਦਾ ਕਿ ਸਤਿਗੁਰਾਂ ਨੇ ਸਾਡੀ ਖਾਤਰ ਆਪਣਾ ਪਰਿਵਾਰ ਵਾਰਿਆ, ਸਤਿਗੁਰਾਂ ਨੇ ਸਾਡੀ ਖਾਤਰ ਜੰਗਾਂ ਲੜੀਆਂ, ਸਤਿਗੁਰਾਂ ਨੇ ਸਾਨੂੰ ਬਰਾਬਰ ਕੀਤਾ, ਤੇ ਜੇ ਅਸੀਂ ਗੁਰਾਂ ਨਾਲੋਂ ਟੁੱਟ ਗਏ ਤਾਂ ਇਦੋਂ ਵੱਡਾ ਸਾਡੇ ਲਈ ਕਲਯੁਗ ਨਹੀਂ ਹੈ। ਸੋ ਜਿਹੜੇ ਵੀ ਸਤਿਗੁਰਾਂ ਤੋਂ ਟੁੱਟੇ ਨੇ, ਆਓ ਸਤਿਗੁਰਾਂ ਦੇ ਲੜ ਲੱਗੀਏ, ਆਪਣਾ ਜੀਵਨ ਸਵਾਰੀਏ ਜੀ। ਇੰਨੀ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।